ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇਸ ਚੈਨਲ ਦੇ ਉੱਪਰ। ਸਰਪੰਚ ਦੀਆਂ ਵੋਟਾਂ ਪਈਆਂ ਨੂੰ ਬਹੁਤ ਮਹੀਨੇ ਹੋ ਚੁੱਕੇ ਨੇ, ਜ਼ਿਆਦਾ ਤਾਂ ਨਹੀਂ ਹੋਏ, ਖੈਰ 2-3 ਕੀ ਹੋਏ ਨੇ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਬਹੁਤੇ ਸਰਪੰਚਾਂ ਨੇ ਆਪਣੀਆਂ ਕੁਰਸੀਆਂ ਦੇ ਉੱਪਰ ਜਿਹੜਾ ਆਪਣਾ ਕਾਰਜ ਭਾਰ ਹੈ ਜਾਂ ਆਪਣੇ ਕੰਮ ਨੇ ਦਫ਼ਤਰੀ ਤੌਰ 'ਤੇ, ਕਾਗਜ਼ੀ ਤੌਰ 'ਤੇ ਸੰਭਾਲ ਲਏ ਹੋਣੇ ਆ। ਨਾਲ ਹੀ ਜਿਹੜੇ ਮੈਂਬਰ ਨੇ ਉਹਨਾਂ ਦੀ ਵੀ ਕਿਸਮਤ ਜਿਹੜੀ ਹੈਗੀ ਆ ਉਹ ਉਹਨਾਂ ਨੇ ਅਜਮਾਉਣੀ ਪਿੰਡ ਦੇ ਵਿੱਚ ਸ਼ੁਰੂ ਕਰ ਲਈ ਹੋਏਗੀ। ਬਹੁਤੇ ਨਵੇਂ sarpanch ਬਣੇ ਨੇ, ਬਹੁਤੇ ਨਵੇਂ ਮੈਂਬਰ ਵੀ ਬਣੇ ਨੇ ਤੇ ਹਰ ਇੱਕ ਬੰਦਾ ਆਪਣੀ ਆਪਣੀ ਸੋਚ ਦੇ ਮੁਤਾਬਕ ਆਪਣੇ ਆਪਣੇ ਪਿੰਡ ਦੇ ਵਿੱਚ ਬਹੁਤ ਕੁਝ ਚੰਗਾ ਕਰਨ ਦੀ ਠਾਣੀ ਬੈਠਾ ਹੈ। ਪਰ ਗੱਲ ਕੀ ਹੈ ਕਿ ਬਹੁਤੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਜਾਂ ਬਹੁਤੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਸਰਪੰਚੀ ਦੇ ਵਿੱਚ ਜਿਹੜਾ ਹੈਗਾ ਹੁੰਦਾ ਕੀ, ਅਸਲ ਦੇ ਵਿੱਚ ਸਰਪੰਚੀ ਚੱਲਦੀ ਕੀ ਹੈ। ਤਾਂ ਅਸੀਂ ਜਿਹੜੀਆਂ ਇਹ ਵੀਡੀਓਜ਼ ਦੀ ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ, ਜਿਵੇਂ ਕਿ ਤੁਸੀਂ ਇੱਥੇ ਦੇਖੀ ਹੈ ਵੀ ਅੱਜ ਆਪਾਂ ਭਾਗ ਪਹਿਲਾ ਕਾਨੂੰਨੀ ਜਾਣਕਾਰੀ ਜਿਹੜੀ ਹੈਗੀ ਆ ਸਰਪੰਚੀ ਦੀ ਉਹ ਦੇਣ ਵਾਸਤੇ ਹਾਜ਼ਰ ਹੋਏ ਹਾਂ। ਜਿਹੜੀ ਪਹਿਲਾਂ ਵੀਡੀਓ ਬਣਾਈ ਸੀ ਤੁਸੀਂ ਦੇਖੀ ਹੋਣੀ ਹੈ, ਇਹ ਵਾਲੀ ਵੀਡੀਓ ਜਿਹੜੀ ਉੱਪਰ ਤੁਸੀਂ ਦੇਖ ਰਹੇ ਹੋ, ਤਾਂ ਇਹ ਵੀਡੀਓ ਬਣਾਈ ਸੀ ਆਪਾਂ ਇੱਕ ਸੰਪੂਰਨ ਗਿਆਨ ਲੈ ਕੇ, ਪੂਰੀ ਡੂੰਘਾਈ ਤੱਕ ਕਾਨੂੰਨੀ ਗਿਆਨ। ਤਾਂ ਅਸਲ ਦੇ ਵਿੱਚ ਜਿਹੜਾ ਹੈਗਾ ਇਹ ਸਰਪੰਚੀ ਚੱਲਦੀ ਕਿੱਥੋਂ ਆ, ਉਹਦਾ ਜਿਹੜਾ ਹੈਗਾ ਕਾਨੂੰਨੀ ਗਿਆਨ, ਉਹਦੀ ਪੂਰੀ ਦੀ ਪੂਰੀ ਜਿਹੜੀ ਭਾਸ਼ਾ ਹੈਗੀ ਹੈ ਉਹਨੂੰ ਕਾਨੂੰਨ ਦੇ ਵਿੱਚ ਕੀ ਕਹਿੰਦੇ ਆ। ਜਿਹੜੀ ਸਾਡੀ ਪਹਿਲਾਂ ਵਾਲੀ ਵੀਡੀਓ ਸੀ ਨਾ, ਉਹਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀਗਾ। ਬਹੁਤ ਸਾਰੇ ਲੋਕ ਸੀ ਜਿਨ੍ਹਾਂ ਨੇ ਸਾਨੂੰ ਬਹੁਤ ਸਾਰੇ ਕਮੈਂਟ ਕਰਕੇ ਬਹੁਤ ਸਾਰੇ ਵਿਚਾਰ ਵੀ ਦਿੱਤੇ, ਬਹੁਤ ਸਾਰੇ ਸੁਝਾਅ ਵੀ ਦਿੱਤੇ। ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਜਿਹੜਾ ਹੈਗਾ ਇੰਨਾ ਧਿਆਨ ਦੇ ਨਾਲ ਇਸ ਵੀਡੀਓ ਨੂੰ ਦੇਖਿਆ, ਸਮਝਿਆ, ਆਪਣੇ ਆਪਣੇ ਜਿਹੜੇ ਹੈਗੇ ਆ ਕੰਮ ਵੀ ਜਿਹੜੇ ਹੈਗੇ ਆ ਪ੍ਰਗਟ ਕੀਤੇ ਜਾਂ ਆਪਣੀਆਂ ਗੱਲਾਂ ਨੂੰ ਸਾਡੇ ਸਾਹਮਣੇ ਲੈ ਕੇ ਆਂਦਾ। ਜਿਵੇਂ ਕਿ ਭਰਾ ਜੀ ਹੈਗੇ ਆ, ਕਹਿੰਦੇ ਪੰਚ ਜਾਂ ਪੰਚਾਇਤ ਦੀ ਜਿਹੜੀ ਹੈਗੀ ਹੈ, ਪੰਚਾਇਤ ਮੈਂਬਰ ਦੀ ਕੀ ਤਾਕਤ ਹੁੰਦੀ ਹੈ, ਹੈ ਨਾ, ਕੀ ਕੀ ਕੰਮ ਕਰ ਸਕਦਾ ਹੈ, ਜਾਂ sarpanch ਦੀ ਤਨਖਾਹ ਕਿੰਨੀ ਹੁੰਦੀ ਹੈ, ਪੰਚ ਡਿਫਾਲਟਰ ਲਿਸਟ ਵਿੱਚ ਕਿਵੇਂ ਆਉਂਦਾ, sarpanch ਦੀ ਫੁੱਲ ਫਾਰਮ ਕਿਵੇਂ ਹੁੰਦੀ, ਕੀ ਹੁੰਦੀ ਹੈ, ਹੈ ਨਾ। Well done sir, thanks for good information. ਇਹ ਲੋਕਾਂ ਦੇ ਨਾਮ ਜਿਹੜੇ ਹੈਗੇ ਅਸੀਂ ਇੱਥੇ ਦੱਸੇ ਵੀ ਹੋਏ ਆ। ਤਾਂ ਅਸਲ ਦੇ ਵਿੱਚ ਜਿਹੜਾ ਹੈਗਾ ਉਹ ਕਿਹੜਾ ਕਾਨੂੰਨ ਹੈ ਜਿਸ ਦੇ ਰਾਹੀਂ ਸਰਪੰਚੀ ਚੱਲਦੀ ਹੈ ਸਾਡੇ ਦੇਸ਼ ਦੇ ਵਿੱਚ। ਭਾਰਤ ਦਾ ਰਾਜ ਪੱਤਰ ਜਿਹਨੂੰ ਗੈਜ਼ਟ ਆਫ ਇੰਡੀਆ ਬੋਲਦੇ ਆ, ਇਹ ਪਬਲਿਸ਼ ਹੋਇਆ ਸੀਗਾ। ਪਬਲਿਸ਼ ਕਦੋਂ ਹੋਇਆ ਸੀਗਾ ਇਹ? 20 ਅਪ੍ਰੈਲ 1993 ਦੇ ਵਿੱਚ। ਜਦੋਂ ਕੋਈ ਕਾਨੂੰਨ ਬਣ ਜਾਂਦਾ ਹੈ ਤਾਂ ਉਸ ਕਾਨੂੰਨ ਨੂੰ ਇਸ ਰਾਜ ਪੱਤਰ ਦੇ ਵਿੱਚ, ਇਸ ਗੈਜ਼ਟ ਦੇ ਵਿੱਚ ਜਿਹੜਾ ਹੈਗਾ ਛਾਪ ਕੇ ਪੂਰੇ ਇੰਡੀਆ ਨੂੰ ਦੱਸ ਦਿੱਤਾ ਜਾਂਦਾ, ਭਾਈ ਆਹ ਕਾਨੂੰਨ ਬਣ ਗਿਆ। ਇਹ ਅਸਲ 'ਚ ਕਾਨੂੰਨ ਕੀ ਸੀਗਾ, ਇਹਨੂੰ ਇਹ ਵੀ ਕਹਿ ਦਿੰਦੇ ਆ ਕਿ ਦਾ ਕਨਸਟੀਟਿਊਸ਼ਨ 73rd amendment, ਮਤਲਬ ਕਿ 73ਵੀਂ ਸੋਧ ਜਿਹੜਾ ਹੈਗਾ 1992 ਵਿੱਚ ਹੋਈ ਸੀ। ਉਸ ਦੇ ਵਿੱਚ ਹੀ ਇਹ ਦੱਸਿਆ ਗਿਆ ਸੀ ਕਿ ਪੰਚਾਇਤ ਕੀ ਹੁੰਦੀ ਹੈ, ਠੀਕ ਹੈ। ਤਾਂ ਇਸੇ ਦਾ ਗਿਆਨ ਜਿਹੜਾ ਹੈਗਾ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਤਾਂ ਇਹ ਵੀਡੀਓ ਦੇ ਵਿੱਚ ਜਿਹੜਾ ਹੈਗਾ ਪੂਰਨ ਤੌਰ ਤੇ ਉਸ ਤਰ੍ਹਾਂ ਨਹੀਂ ਕਰ ਪਾਵਾਂਗੇ, ਜਿਵੇਂ ਇਸ ਕਾਨੂੰਨ ਨੂੰ ਜਿਹੜਾ ਹੈਗਾ ਬਦਲ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਪੰਜਾਬ ਦੇ ਵਿੱਚ ਕੀ ਕਿਹਾ ਗਿਆ ਸੀਗਾ, ਦਾ ਪੰਜਾਬ ਪੰਚਾਇਤੀ ਰਾਜ ਐਕਟ 1994। ਅਸਲ ਦੇ ਵਿੱਚ ਪੰਜਾਬ ਗ੍ਰਾਮ panchayat act 1992 ਜਿਹੜਾ ਹੈਗਾ 1992 ਦੇ ਵਿੱਚ ਇਹ ਬਣਾ ਕੇ ਇਹਨੂੰ ਐਂ ਕਿਹਾ ਜਾ ਸਕਦਾ ਵੀ ਮਤਲਬ ਇਹ ਨਹੀਂ ਹੈਗਾ ਕਿ ਉਸ ਤੋਂ ਪਹਿਲਾਂ sarpanch ਜਾਂ ਮੈਂਬਰ ਨਹੀਂ ਬਣਦੇ ਸੀ, ਪੰਚਾਇਤਾਂ ਨਹੀਂ ਬਣਦੀਆਂ ਸੀ, ਬਣਦੀਆਂ ਹੁੰਦੀਆਂ ਸੀਗੀਆਂ। ਅਸਲ ਦੇ ਵਿੱਚ ਕੀ ਸੀਗਾ ਕਿ ਜਿਹੜਾ ਇਸ ਕਾਨੂੰਨ ਨੇ ਕੀ ਕੀਤਾ? 73ਵੀਂ ਸੋਧ ਦੇ ਵਿੱਚ, ਜਿਹਨੂੰ ਕਾਨੂੰਨੀ ਭਾਸ਼ਾ 'ਚ ਕਹਿੰਦੇ ਨੇ ਡੀਸੈਂਟਰਲਾਈਜੇਸ਼ਨ ਆਫ ਪਾਵਰਸ। ਤਾਂ ਡੀਸੈਂਟਰਲਾਈਜੇਸ਼ਨ ਦਾ ਮਤਲਬ ਇਹ ਹੈਗਾ ਵਿਕੇਂਦਰੀਕਰਨ, ਮਤਲਬ ਕੇਂਦਰ ਸਰਕਾਰ ਕੋਲੋਂ ਜਿਹੜੀਆਂ ਤਾਕਤਾਂ ਨੇ ਉਹ ਸਟੇਟ ਕੋਲ, ਸਟੇਟ ਤੋਂ ਬਾਅਦ ਜਿਹੜਾ ਹੈਗਾ ਅੱਗੇ ਪੰਚਾਇਤਾਂ ਕੋਲ ਜਾਂ ਕਮੇਟੀਆਂ ਜਿਹੜੀਆਂ ਹੈਗੀਆਂ ਨੇ, ਮਿਊਨਿਸਪਲ ਕਮੇਟੀਜ਼, ਉਹਨਾਂ ਤੱਕ ਪਹੁੰਚਦਾ ਹੈਗਾ। ਤਾਂ ਇਹਨੂੰ ਕਹਿੰਦੇ ਸੀਗੇ ਡੀਸੈਂਟਰਲਾਈਜੇਸ਼ਨ, ਵਿਕੇਂਦਰੀਕਰਨ, ਮਤਲਬ ਕੇਂਦਰ ਤੋਂ ਤਾਕਤਾਂ ਦਾ ਥੱਲੇ ਆ ਜਾਣਾ। ਤਾਂ ਉਸ ਤੋਂ ਇਸੇ ਹੀ ਸੋਧ ਦੇ ਨਾਲ ਜਿਹੜਾ ਹੈਗਾ ਹਰ ਇੱਕ ਸਟੇਟ ਦੇ ਵਿੱਚ ਜਿਹੜਾ ਹੈਗਾ ਇੱਕ ਸਟੇਟ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ ਐਸਟੈਬਲਿਸ਼ ਕੀਤਾ ਗਿਆ ਸੀ, ਜਿਸ ਦੀ ਜ਼ਿੰਮੇਵਾਰੀ ਇਹ ਸੀ ਕਿ ਉਹਨੇ ਸੂਬੇ ਦੇ ਵਿੱਚ ਜਿਹੜਾ ਹੈਗਾ ਪੰਚਾਇਤਾਂ ਦੀਆਂ ਜਾਂ ਮਿਊਨਿਸਪਲ ਕਮੇਟੀਆਂ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਕਮੇਟੀਆਂ ਦੀਆਂ ਚੋਣਾਂ ਕਰਵਾਉਣੀਆਂ ਨੇ। ਤਾਂ ਇਹ ਕਾਨੂੰਨ ਜਿਹੜੇ ਹੈਗੇ ਆ, ਉਹ ਉਸ ਕਾਨੂੰਨ ਦੀ ਜਿਹੜੀ ਹੈਗੀ ਅਸੀਂ ਗੱਲ ਕਰਨ ਜਾ ਰਹੇ ਹਾਂ। ਤਾਂ ਜਿਹੜਾ ਸਾਡਾ ਅਗਲਾ ਭਾਗ ਹੈਗਾ, ਅਗਲੀ ਵੀਡੀਓ ਹੈਗੀ ਆ, ਉਸ ਦੇ ਵਿੱਚ ਆਪਾਂ ਤੁਹਾਡੇ ਨਾਲ ਜਿਹੜੀ ਹੈਗੀ ਸਾਰੀ ਜਾਣਕਾਰੀ ਜਿਹੜੀ ਹੈਗੀ ਡਿਟੇਲ 'ਚ ਕਰਾਂਗੇ ਸਾਂਝੀ। ਤੇ ਅੱਜ ਦੀ ਵੀਡੀਓ ਤੁਹਾਨੂੰ ਸਿਰਫ ਜਾਣਕਾਰੀ ਦੇਣ ਮਾਤਰ ਪਾਈ ਸੀਗੀ। ਤਾਂ ਇਸ ਦੇ ਵਿੱਚ ਜਿਹੜਾ ਹੈਗਾ ਤੁਸੀਂ ਬਾਕੀ ਦੀਆਂ ਜਿਹੜੀਆਂ ਹੋਰ ਵੀਡੀਓਜ਼ ਪਹਿਲਾਂ ਸਾਡੇ ਕੋਲੇ ਆਈਆਂ ਹੋਈਆਂ ਨੇ, ਤਾਂ ਉਹ ਵਾਲੀਆਂ ਵੀਡੀਓਜ਼ ਤੁਸੀਂ ਜ਼ਰੂਰ ਦੇਖ ਸਕਦੇ ਹੋ, ਕਿਉਂਕਿ ਅਸੀਂ ਇੱਥੇ ਜਿਹੜਾ ਹੈਗਾ ਅੱਜ ਇਹ ਜਿਹੜਾ ਹੈਗਾ ਅਨਾਉਂਸਮੈਂਟ ਕਰਨ ਵਾਸਤੇ ਹੀ ਆਏ ਸੀ। ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਹੋਰ ਵੀ ਵੀਡੀਓਜ਼ ਦੀ ਜਾਣਕਾਰੀ ਮਿਲਦੀ ਰਹੇ। ਬੈਲ ਆਈਕਨ ਨੂੰ ਜ਼ਰੂਰ ਦਬਾ ਕੇ ਰੱਖਣਾ। ਜਲਦ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਅਗਲੀ ਜਾਣਕਾਰੀ ਦੇ ਨਾਲ। ਧੰਨਵਾਦ।